ਜਿਹੜੀ ਬਹਿਸ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ। ਗਿਣਤੀ ਸਟਾਰਟ ਆ। ਨਾਰੇਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਸਰਕਾਰ ਇਹ ਕਿਹਾ ਗਿਆ ਕਿ ਗੁੰਡਾਗਰਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਭਾਜੀ, ਗੇਟ ਦੇ ਅੰਦਰ ਸ਼ੁਰੂ ਹੋ ਗਈ, ਗੇਟ ਦੇ ਅੰਦਰ ਸ਼ੁਰੂ ਹੋ ਗਈ।
ਇਨਸਾਫ ਦਿਓ ਯਾਰ, ਜਿਹੜਾ ਜਿੱਤਦਾ ਜਦੋਂ ਤੁਹਾਡੇ
ਬਾਹਰ ਖੜੇ ਜੀ,
ਮੈਂ ਵੀ
ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ
ਮੈਂ ਵੀ ਖੜਦਾ। ਬਾਹਰ ਖੜੇ। ਆਹ ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ ਲਾਈਵ। ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆਹ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ। ਮੈਂ
ਬਾਹਰ ਹੀ ਖੜੇ।
ਉਹਦੇ ਚ ਏਜੰਟ ਆ, ਦੇਖੋ ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ। ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆਹ ਫੜੀਆਂ, ਆਹ ਮੇਰੇ ਕੋਲ ਵੀ ਹੈਗਾ। ਆਹ ਹਾਲਾਤ ਨੇ ਆਹ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆਹ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆਹ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆਹ ਮੇਰੇ ਕੋਲ ਆ, ਮੈਨੂੰ ਬਾਹਰ ਖੜਾ ਕੀਤਾ। ਆਹ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ, ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾਗਰਦੀ ਕਰਾ ਰਿਹਾ, ਅੰਦਰ ਕਾਊਂਟਿੰਗ ਨਹੀਂ ਕਰਾ ਰਿਹਾ, ਇੱਥੇ ਬੰਦੇ ਨੂੰ ਵੜਨ ਨਹੀਂ ਜਾ ਰਿਹਾ। ਦੇਖੋ ਲਾਈਵ ਆਹ ਕਾਊਂਟਿੰਗ, ਆਹ ਇਲੈਕਸ਼ਨ ਕਿਵੇਂ ਰਹੀ ਹੈ, ਤੁਸੀਂ ਕਿਵੇਂ ਦੇਖ ਰਹੇ ਹੋ? ਹਾਂ, ਬਾਹਰ ਨਹੀਂ, ਆਹ ਦੇਖੋ ਕਿੱਥੇ ਖੜਾ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਹ ਹਾਲਾਤ ਨੇ, ਇਹ ਗੁੰਡਾਗਰਦੀ ਹੈ।
ਜਾਣਦੇ।